ਅਗਰ ਤਾਂ ਨਾਰਮਲ ਸ਼ੂਗਰ ਹੈ, ਕਹਿੰਦੀ 300 400 ਤੱਕ ਵੀ ਰਹਿੰਦੀ ਹੈ, ਤਾਂ ਦੂਜੇ ਤੀਜੇ ਦਿਨ ਹੀ ਨਾਰਮਲ ਰਹਿਣ ਲੱਗ ਜਾਂਦੀ ਹੈ। ਅਗਰ ਕਿਸੇ ਨੂੰ ਇਨਸੂਲਿਨ ਲੱਗਦਾ ਤਾਂ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਇਨਸੂਲਿਨ ਲੱਗਣੀ ਬੰਦ ਹੋ ਜਾਂਦੀ ਹੈ ਜੀ। ਇਹਨੂੰ ਕਹਿੰਦੇ ਕੀੜਾ ਜੜੀ। ਇਹ ਸ਼ੂਗਰ ਦੀ ਮੈਡੀਸਿਨ 'ਚ ਵੀ ਪੈਂਦੀ ਹੈ, ਮੈਨ ਪਾਵਰ ਨੂੰ ਇਨਹਾਂਸ ਕਰਨ ਦੇ ਵਿੱਚ ਵੀ ਪੈਂਦੀ ਹੈ, ਤੇ ਸਭ ਤੋਂ ਜਿਹੜੀ ਸਾਡੀ ਮੈਡੀਸਨ ਹੈਗੀ ਆ, ਉਹਦੇ ਵਿੱਚ ਸਭ ਤੋਂ ਜਿਹੜੀ ਕੋਸਟਲੀ ਚੀਜ਼ ਹੈ, ਉਹ ਕੀੜਾ ਜੜੀ ਹੈ। ਬੇਸਿਕਲੀ ਸ਼ੂਗਰ ਦੋ ਟਾਈਪ ਦੀ ਹੁੰਦੀ ਹੈ ਜੀ, ਟਾਈਪ 1 ਤੇ ਟਾਈਪ 2।
ਤਾਂ ਜਿਹੜੀ ਤੁਸੀਂ ਮਰੀਜ਼ ਨੂੰ ਦਵਾਈ ਦਿੰਦੇ ਹੋ, ਟਾਈਪ 1, ਟਾਈਪ 2 ਦੋਵਾਂ ਵਾਸਤੇ ਸੇਮ ਦਵਾਈ ਆ ਜਾਂ ਅਲੱਗ-ਅਲੱਗ ਦਵਾਈ ਦਿੱਤੀ ਜਾਂਦੀ ਹੈ?
ਸ਼ੂਗਰ ਦਾ ਇੱਕ ਕਾਰਨ ਨਹੀਂ ਹੈਗਾ, ਸਟ੍ਰੈਸ ਕਰਕੇ ਵੀ ਹੁੰਦਾ ਇਹ, ਗਲਤ ਖਾਣ ਪਾਨ ਕਰਕੇ ਵੀ ਹੁੰਦਾ, ਲਾਈਫ ਸਟਾਈਲ ਕਰਕੇ, ਤੁਹਾਡਾ ਐਕਸਰਸਾਈਜ਼ ਨਹੀਂ ਕਰਨੀ, ਬਹੁਤ ਸੇ ਕਾਰਨ ਹੁੰਦੇ ਆ ਜਿਹਦਾ ਸ਼ੂਗਰ ਦਾ ਜਿਹੜਾ ਕਾਰਨ ਹੈਗਾ।
ਸ਼ੂਗਰ ਦਾ ਇਲਾਜ ਕੀ ਹੈ? ਸ਼ੂਗਰ ਨੂੰ ਲੈ ਕੇ ਬੜੀਆਂ ਗੱਲਾਂ ਹੁੰਦੀਆਂ ਨੇ, ਬੜੀਆਂ ਦਵਾਈਆਂ ਨੇ ਜਿਹੜੀਆਂ ਉਹ ਵਿਕਦੀਆਂ ਨੇ, ਵੱਡੇ ਵੱਡੇ ਦਾਅਵੇ ਨੇ ਜਿਹੜੇ ਉਹ ਵੀ ਕੀਤੇ ਜਾਂਦੇ ਨੇ।
ਡਿਪੈਂਡ ਕਰਦਾ ਵੀ ਸ਼ੂਗਰ ਰਹਿੰਦੀ ਕਿੰਨੀ ਹੈ ਤੇ ਕਿੰਨੀ ਉਹਦੀ ਉਮਰ ਹੈ ਤੇ ਕਿੰਨੇ ਸਾਲਾਂ ਤੋਂ ਸ਼ੂਗਰ ਹੈਗੀ ਆ ਉਹ ਬੰਦੇ ਨੂੰ, ਹਨਾ। ਜਿਹੜੇ ਬੰਦੇ ਨੂੰ ਹੁਣ 20 ਸਾਲ ਤੋਂ ਸ਼ੂਗਰ ਹੈ, ਜੇ ਆਪਾਂ ਕਹੀਏ ਵੀ ਇੱਕ ਮਹੀਨਾ ਖਾ ਕੇ ਠੀਕ ਹੋ ਜੂ, ਇੱਕ ਵੀ ਪੋਸੀਬਲ ਨਹੀਂ ਹੁੰਦਾ।
ਲੋਕ ਤੁਸੀਂ ਕਿਹੜਾ ਭਰੋਸਾ ਦਿੰਦੇ ਹੋ? ਤੁਹਾਡੀ ਦਵਾਈ ਦੀ ਅਜਿਹੀ ਕੀ ਖਾਸੀਅਤ ਹੈ ਕਿ ਲੋਕ ਤੁਹਾਡੀ ਦਵਾਈ, ਤੁਹਾਡੇ ਕੋਲ ਸ਼ੂਗਰ ਦੇ ਮਰੀਜ਼ ਜ਼ਿਆਦਾ ਆਉਂਦੇ ਨੇ?
ਬਹੁਤੇ ਲੋਕ ਸਾਡੇ ਕੋਲ ਇਹੋ ਜਿਹੇ ਪੇਸ਼ੈਂਟ ਆਉਂਦੇ ਜਿਨ੍ਹਾਂ ਦਾ ਕਿ ਲੀਵਰ ਫੈਟੀ ਹੁੰਦਾ ਹੈ। ਲੀਵਰ ਫੈਟੀ ਹੋਣ ਨਾਲ ਸ਼ੂਗਰ ਵਧਣ ਲੱਗ ਜਾਂਦਾ। ਜਦੋਂ ਅਸੀਂ ਉਹਨਾਂ ਨੂੰ ਲੀਵਰ ਫੈਟੀ ਦੀ ਦਵਾਈ ਦਿੰਦੇ ਆ, ਲੀਵਰ ਫੈਟੀ ਦੀ ਦਵਾਈ ਦੇਣ ਨਾਲ ਸ਼ੂਗਰ ਉਹਦਾ ਆਪਣੇ ਆਪ ਠੀਕ ਰਹਿਣ ਲੱਗ ਜਾਂਦਾ। ਹਰ ਤਰ੍ਹਾਂ ਦਾ ਨਸ਼ਾ ਦੇਖੋ, ਹਰ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਨਸ਼ਾ, ਮਤਲਬ ਕੋਈ ਬੰਦਾ ਚਿੱਟਾ ਜਾਂ ਭੁੱਕੀ, ਅਫੀਮ, ਕਿਸੇ ਤਰ੍ਹਾਂ ਦਾ ਵੀ ਨਸ਼ਾ ਕਰਦਾ, ਉਹ ਤਾਂ ਬਹੁਤ ਸਿੰਪਲ ਤਰੀਕੇ ਨਾਲ ਹੀ ਛੱਡਿਆ ਜਾਂਦਾ ਤੇ ਆਹ ਕੈਪਸੂਲ ਦਿੰਦੇ ਆ ਜੀ ਅਸੀਂ। ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਐਂ ਲੱਗਦਾ ਵੀ ਮੇਰੀ ਬਾਡੀ ਪੇਨ ਹੋਊ, ਅੱਖਾਂ 'ਚੋਂ ਪਾਣੀ ਆਊ, ਲੂਜ਼ ਮੋਸ਼ਨ ਲੱਗਣਗੇ, ਮੈਂ ਆਪਣੇ ਕੰਮ ਤੇ ਨਹੀਂ ਜਾ ਪਾਊਂਗਾ, ਤੇ ਪਰ ਸਾਡੀ ਮੈਡੀਸਨ ਨਾਲ ਇੱਕਣ ਕੁਝ ਨਹੀਂ ਹੁੰਦਾ ਹੈਗਾ।
ਤੁਸੀਂ ਕਿਹਾ ਕਿ ਦਵਾਈ ਘਟਦੀ ਜਾਂਦੀ ਹੈ, ਹਾਲਾਂਕਿ ਦੇਖਿਆ ਹੋਣਾ ਕਿ ਲੋਕ ਨਸ਼ਾ ਤਾਂ ਛੱਡ ਦਿੰਦੇ ਨੇ, ਲੇਕਿਨ ਫਿਰ ਉਹ ਨਸ਼ਾ ਛੱਡਣ ਵਾਲੀ ਗੋਲੀ ਦਾ ਨਸ਼ਾ ਇੱਕ ਤਰ੍ਹਾਂ ਨਾਲ ਕਹਿ ਲਓ ਕਰਨ ਲੱਗ ਜਾਂਦੇ ਨੇ ਕਿ ਉਸ ਗੋਲੀ ਦੀ ਆਦਤ ਬਣ ਜਾਂਦੀ ਹੈ।
ਸਾਡੀ ਮੈਡੀਸਨ ਤਾਂ ਇਹ ਵੀ ਘਟਦੀ ਜਾਂਦੀ ਹੈ। ਜੀਭ ਵਾਲੀ ਗੋਲੀ ਤਾਂ ਮਤਲਬ ਸਾਡੇ ਕੋਲ ਕਈ ਇਹੋ ਜਿਹੇ ਪੇਸ਼ੈਂਟ ਨੇ ਜਿਹੜੇ 5-5 6-6 ਸਾਲ ਤੋਂ ਲਗਾਤਾਰ ਜੀਭ ਅਟਕਣ ਵਾਲੀ ਗੋਲੀ ਖਾ ਰਹੇ ਹੈ। ਆਯੁਰਵੇਦ ਦਾ ਤਾਂ ਕਦੇ ਕੋਈ ਸਾਈਡ ਇਫੈਕਟ ਹੋਇਆ ਹੀ ਨਹੀਂ ਇਹਦੇ ਤਾਂ। ਅਗਰ ਹੁਣ ਪਲੱਸ ਹੋਣਗੇ, ਤੁਹਾਡਾ ਇੱਕ ਚੀਜ਼ ਤੁਸੀਂ ਦਓਗੇ ਤਾਂ ਨਾਲ ਚਾਰ ਚੀਜ਼ਾਂ ਹੋਰ ਠੀਕ ਹੋਣਗੀਆਂ। ਮੈਂ ਸ਼ਰਾਬ ਛੱਡਣੀ ਹੈ ਜਾਂ ਕੋਈ ਭੁੱਕੀ ਫੀਮ ਜਾਂ ਚਿੱਟਾ ਕੁਝ ਵੀ ਛੱਡਣਾ ਹੈ, ਉਹ ਖੁਦ ਅਗਰ ਚਾਹੁੰਦਾ ਤਾਂ ਛੱਡਣਾ ਚਾਹੀਦਾ ਸਾਡੇ ਹਿਸਾਬ ਨਾਲ। ਕਦੇ ਵੀ ਗਲਤੀ ਨਾਲ ਦਾਲ ਸਬਜ਼ੀ ਦੇ ਵਿੱਚ ਜਾਂ ਦਹੀਂ ਦੇ ਵਿੱਚ ਪਾ ਕੇ ਜਿਹੜੇ ਲੋਕ ਜਾਂ ਵੈਦ ਦੇ ਦਿੰਦੇ ਆ, ਉਹ ਖਤਰਨਾਕ ਹੋ ਜਾਂਦਾ। ਅਗਰ ਕੋਈ ਬੰਦਾ ਨਸ਼ਾ ਕਰਦਾ, ਉਹਨੂੰ ਤੋੜ ਲੱਗੀ ਹੈ, ਤਾਂ ਡੇ 1 ਤੋਂ ਹੀ ਇਹ ਕੈਪਸੂਲ ਖਾਵੇ, ਉਹ ਨਾਲ ਦੀ ਨਾਲ ਤੋੜ ਖਤਮ ਹੋ ਜਾਂਦੀ ਹੈ, ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੁੰਦੀ ਹੈ।
ਅੱਜ ਅਸੀਂ ਢਾਬੇ ਵਾਲੇ ਵੈਦ ਕੋਲ ਪਹੁੰਚੇ ਹਾਂ, ਜਿਨ੍ਹਾਂ ਦੇ ਕੋਲ ਵੱਡੀ ਗਿਣਤੀ ਵਿੱਚ ਸ਼ੂਗਰ ਦੇ ਮਰੀਜ਼ ਅਤੇ ਨਸ਼ਾ ਛੱਡਣ ਦੇ ਚਾਹਵਾਨ ਨੇ ਜਿਹੜੇ ਉਹ ਆਉਂਦੇ ਨੇ। ਚੰਡੀਗੜ੍ਹ ਲੁਧਿਆਣਾ ਰੋਡ ਉੱਤੇ ਪਿੰਡ ਖੰਟਮਾਨਪੁਰ ਨੇੜੇ ਮੋਰਿੰਡੇ ਤੋਂ ਲੁਧਿਆਣਾ ਵੱਲ ਆਉਂਦੇ ਹੋਏ ਇਹਨਾਂ ਦਾ ਗਗਨ ਆਯੁਰਵੈਦਿਕ ਸੈਂਟਰ ਹੈ ਤੇ ਉੱਥੇ ਮੌਜੂਦ ਹੁੰਦੇ ਨੇ ਵੈਦ ਬਲਜਿੰਦਰ ਸਿੰਘ। ਤਾਂ ਗੱਲਬਾਤ ਕਰਦੇ ਹਾਂ। ਵੈਦ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਤੁਹਾਡਾ ਤੇ ਤੁਹਾਡੀ ਟੀਮ ਦਾ ਜੀ।
ਤਾਂ ਤੁਹਾਡੇ ਕੋਲ ਮਰੀਜ਼ ਕਾਫੀ ਆਉਂਦੇ ਨੇ ਸ਼ੂਗਰ ਨੂੰ ਲੈ ਕੇ, ਤਾਂ ਸ਼ੂਗਰ ਦੀ ਤੁਸੀਂ ਦਵਾਈ ਦਿੰਦੇ ਹੋ। ਪਹਿਲਾਂ ਤਾਂ ਇਹ ਦੱਸੋ ਕਿ ਸ਼ੂਗਰ ਕਿੰਨੇ ਤਰ੍ਹਾਂ ਦੀ ਹੁੰਦੀ ਹੈ?
ਬੇਸਿਕਲੀ ਸ਼ੂਗਰ ਦੋ ਟਾਈਪ ਦੀ ਹੁੰਦੀ ਹੈ ਜੀ, ਟਾਈਪ 1 ਤੇ ਟਾਈਪ 2। ਜਿਹੜੀ ਟਾਈਪ 1 ਹੈ ਉਹ ਤੇ ਤਾਂ ਜਮਾਂਦਰੂ ਹੁੰਦੀ ਹੈ ਜਾਂ ਫਿਰ ਉਹ ਆਪਣੇ ਪੇਰੈਂਟਸ ਤੋਂ ਆਉਂਦੀ ਹੈ ਜਾਂ ਥੋੜ੍ਹੇ ਜਿਹੇ ਵੱਡੇ ਹੋਏ ਤੋਂ 5-7 ਸਾਲ ਦੇ ਸ਼ੁਰੂ ਹੁੰਦੀ ਹੈ ਇਹ।
ਜੀ।
ਅਤੇ ਟਾਈਪ 2 ਹੁੰਦੀ ਹੈ ਉਹ ਆਮ ਹੈ ਜਿਹੜੀ ਸ਼ੂਗਰ ਹੈ, ਇਹ ਟਾਈਪ 2 ਦੇ ਵਿੱਚ ਆਉਂਦੀ ਹੈ। ਇਹਨਾਂ ਦੇ ਵਿੱਚ ਇਹੀ ਫਰਕ ਹੈ ਜੀ, ਟਾਈਪ 1 ਅਤੇ ਟਾਈਪ 2 ਦੇ ਵਿੱਚ।
ਜੀ।
ਹਾਂਜੀ।
ਤੇ ਸ਼ੂਗਰ ਦਾ ਇਲਾਜ ਕੀ ਹੈ? ਸ਼ੂਗਰ ਨੂੰ ਲੈ ਕੇ ਬੜੀਆਂ ਗੱਲਾਂ ਹੁੰਦੀਆਂ ਨੇ, ਬੜੀਆਂ ਦਵਾਈਆਂ ਨੇ ਜਿਹੜੀਆਂ ਉਹ ਵਿਕਦੀਆਂ ਨੇ, ਵੱਡੇ ਵੱਡੇ ਦਾਅਵੇ ਨੇ ਜਿਹੜੇ ਉਹ ਵੀ ਕੀਤੇ ਜਾਂਦੇ ਨੇ। ਤਾਂ ਤੁਹਾਡੇ ਕੋਲ ਅਜਿਹੀ ਕਿਹੜੀ ਦਵਾਈ ਹੈ ਅਤੇ ਉਸਦਾ ਕੀ ਫਾਇਦਾ ਹੈ ਜਿਹੜਾ ਉਹ ਸ਼ੂਗਰ ਦੇ ਮਰੀਜ਼ਾਂ ਨੂੰ ਹੁੰਦਾ ਹੈ?
ਦੇਖੋ, ਜਿਹੜੀ ਟਾਈਪ 2 ਸ਼ੂਗਰ ਹੈ ਇਹ ਤਾਂ 100% ਰਿਵਰਸੇਬਲ ਹੈ, ਹੈ ਨਾ। ਇਹ ਤੁਹਾਡੇ ਖਾਣ ਪੀਣ 'ਤੇ ਜਾਂ ਮੈਡੀਸਨਾਂ ਨਾਲ ਜਾਂ ਤੁਹਾਡਾ ਜੀਵਨ ਚਰਿਆ ਦਿਨਚਰਿਆ ਕਿਹੋ ਜਿਹੀ ਹੈ, ਤੁਸੀਂ ਐਕਸਰਸਾਈਜ਼ ਕਿਵੇਂ ਕਰਦੇ ਹੋ, ਉਹਦੇ ਨਾਲ ਹੀ ਠੀਕ ਹੋ ਜਾਂਦੀ ਹੈ। ਟਾਈਪ 1 ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਜਾਂ ਇਹਦੇ 'ਚ 50-50 ਚਾਂਸਸ ਹੁੰਦੇ ਆ ਠੀਕ ਹੋਣ ਦੇ, ਪਰ ਟਾਈਪ 2 ਦੇ ਵਿੱਚ 100% ਚਾਂਸ ਹੁੰਦਾ ਸ਼ੂਗਰ ਦੇ ਰਿਵਰਸ ਹੋਣ ਦੇ ਜਾਂ ਉਹਨੂੰ ਕਿਉਰ ਹੋਣ ਦੇ ਜਾਂ ਠੀਕ ਹੋਣ ਦੇ।
ਤਾਂ ਜਿਹੜੀ ਤੁਸੀਂ ਮਰੀਜ਼ ਨੂੰ ਦਵਾਈ ਦਿੰਦੇ ਹੋ, ਟਾਈਪ 1 ਟਾਈਪ 2 ਦੋਵਾਂ ਵਾਸਤੇ ਸੇਮ ਦਵਾਈ ਆ ਜਾਂ ਅਲੱਗ-ਅਲੱਗ ਦਵਾਈ ਦਿੱਤੀ ਜਾਂਦੀ ਹੈ?
ਨਹੀਂ, ਦਵਾਈ ਸੇਮ ਹੀ ਹੈ ਜੀ, ਚਾਹੇ ਟਾਈਪ 1 ਹੈ ਚਾਹੇ ਟਾਈਪ 2 ਹੈ। ਈਵਨ ਕਿ ਜੇ ਇਨਸੂਲਿਨ ਵੀ ਲੱਗਦੇ ਆ ਤਾਂ ਵੀ ਅਸੀਂ ਇਹੀ ਮੈਡੀਸਨ ਦਿੰਦੇ ਹਾਂ। ਅਗਰ ਤਾਂ ਨੋਰਮਲ ਸ਼ੂਗਰ ਹੈ ਕਿਸੇ ਦੀ 300 400 ਤੱਕ ਵੀ ਰਹਿੰਦੀ ਹੈ ਤਾਂ ਦੂਜੇ ਤੀਜੇ ਦਿਨ ਹੀ ਨੋਰਮਲ ਰਹਿਣ ਲੱਗ ਜਾਂਦੀ ਹੈ। ਅਗਰ ਕਿਸੇ ਨੂੰ ਇਨਸੂਲਿਨ ਲੱਗਦਾ ਤਾਂ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਇਨਸੂਲਿਨ ਲੱਗਣੀ ਬੰਦ ਹੋ ਜਾਂਦੀ ਹੈ ਜੀ।
ਜੀ। ਜੇ ਗੱਲ ਕੀਤੀ ਜਾਵੇ ਕੀ ਇਸ ਦਵਾਈ ਦਾ ਨਾਮ ਆ ਤੁਹਾਡੀ ਦਾ, ਕੀ ਇਸ ਨੂੰ ਲੈਣ ਦਾ ਪ੍ਰੋਸੈਸ ਆ ਅਤੇ ਕਿਵੇਂ ਕਿੰਨੇ ਸਮੇਂ 'ਚ ਨਤੀਜੇ ਨੇ ਜਿਹੜੇ ਉਹ ਨਿਕਲਦੇ ਨੇ?
ਜਿਵੇਂ ਤੁਹਾਨੂੰ ਦੱਸਿਆ ਮੈਂ ਜੀ, ਨੋਰਮਲ ਸ਼ੂਗਰ ਹੈ 250, 300, 400 ਤੱਕ ਰਹਿੰਦੀ ਹੈ, ਉਹ ਦੂਜੇ ਤੀਜੇ ਦਿਨ ਹੀ ਨੋਰਮਲ ਰਹਿਣ ਲੱਗ ਜਾਂਦੀ ਹੈ, ਦਵਾਈ ਜਾਂ ਗੋਲੀ ਬੰਦ ਹੋ ਜਾਂਦੀ ਹੈ ਉਹਨਾਂ ਦੀ।
ਜੀ। ਜੀ।
ਅਗਰ ਇਨਸੂਲਿਨ ਲੱਗਦੀ ਹੈ ਤਾਂ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਬੰਦ ਹੋ ਜਾਂਦੀ ਹੈ ਜੀ। ਇਹ ਪਾਊਡਰ ਫਾਰਮ 'ਚ ਸਾਡੀ ਇਹ ਮੈਡੀਸਨ ਹੁੰਦੀ ਹੈ, ਜਿਵੇਂ ਕਿ ਤੁਸੀਂ ਇਹ ਦੇਖ ਪਾ ਰਹੇ ਹੋ ਜੀ।
ਜੀ।
ਹਾਂਜੀ।
ਤੇ ਇਹ ਮਰੀਜ਼ ਨੂੰ ਕਿੰਨਾ ਚਿਰ ਖਾਣੀ ਪੈਂਦੀ ਹੈ ਜਾਂ ਫਿਰ ਸਦਾ ਹੀ ਇਹ ਦਵਾਈ ਆ ਜਿਹੜੀ ਉਹ ਖਾਣੀ ਪੈਂਦੀ ਆ?
ਨਹੀਂ, ਸਦਾ ਨਹੀਂ ਖਾਣੀ ਪੈਂਦੀ, ਡਿਪੈਂਡ ਕਰਦਾ ਵੀ ਸ਼ੂਗਰ ਰਹਿੰਦੀ ਕਿੰਨੀ ਹੈ ਅਤੇ ਕਿੰਨੀ ਉਹਦੀ ਉਮਰ ਹੈ ਅਤੇ ਕਿੰਨੇ ਸਾਲਾਂ ਤੋਂ ਸ਼ੂਗਰ ਹੈਗੀ ਆ ਉਹ ਬੰਦੇ ਨੂੰ, ਹੈ ਨਾ।
ਜੀ।
ਜਿਹੜੇ ਬੰਦੇ ਨੂੰ ਹੁਣ 20 ਸਾਲ ਤੋਂ ਸ਼ੂਗਰ ਹੈ, ਜੇ ਆਪਾਂ ਕਹੀਏ ਵੀ ਇੱਕ ਮਹੀਨਾ ਖਾ ਕੇ ਠੀਕ ਹੋ ਜੂ, ਇੱਕਣ ਵੀ ਪੋਸੀਬਲ ਨਹੀਂ ਹੁੰਦਾ।
ਜੀ।
ਘੱਟੋ ਘੱਟ 4-5 ਮਹੀਨੇ ਮੈਡੀਸਨ ਖਾਣੀ ਪੈਂਦੀ ਹੈ।
ਸਟਾਰਟਿੰਗ ਫਰਜ਼ ਕਰ ਲਓ ਇਹਦਾ ਪੌਣੇ ਚਮਚ ਤੋਂ, ਵੈਸੇ ਤਾਂ ਅੱਧਾ ਪੌਣਾ ਚਮਚ ਬਹੁਤ ਹੁੰਦਾ, ਉਦੋਂ ਘਟਦੀ ਜਾਂਦੀ ਆ। ਮਹੀਨੇ ਡੇਢ ਮਹੀਨੇ ਬਾਅਦ ਘਟ ਜਾਣੀ ਆ, ਅਗਲੇ ਮਹੀਨੇ ਉਹ ਤੋਂ ਬਾਅਦ ਘਟ ਜਾਣੀ ਆ, ਹੌਲੀ ਹੌਲੀ 5-6 ਮਹੀਨੇ ਦੇ ਵਿੱਚ ਦਵਾਈ ਬਿਲਕੁਲ ਬੰਦ ਹੋ ਜਾਂਦੀ ਹੈ ਅਤੇ ਸ਼ੂਗਰ ਬੰਦੇ ਦਾ ਨੋਰਮਲ ਰਹਿਣ ਲੱਗ ਜਾਂਦਾ, ਬਸ਼ਰਤੇ ਵੀ ਉਹ ਆਪਦਾ ਖਾਣ ਪਾਨ, ਐਕਸਰਸਾਈਜ਼, ਆਪਣੀ ਜਿਹੜੀ ਦਿਨਚਰਿਆ ਉਹਨੂੰ ਸਹੀ ਰੱਖੇ। ਹਾਂਜੀ।
ਤਾਂ ਜਿਹੜੇ ਤੁਹਾਡੇ ਕੋਲ ਮਰੀਜ਼ ਆਉਂਦੇ ਨੇ, ਤਾਂ ਤੁਸੀਂ ਇੱਥੇ ਜਿਹੜੀ ਜੜੀਆਂ ਬੂਟੀਆਂ ਵਿੱਚ ਪਾਈਆਂ ਨੇ ਤਾਂ ਕਾਫੀ ਤੁਸੀਂ ਸਾਹਮਣੇ ਰੱਖੀਆਂ ਹੋਈਆਂ ਨੇ। ਹਾਲਾਂਕਿ ਵਿੱਚ ਕਈ ਵਾਰ ਹੁੰਦਾ ਹੈ ਕਿ ਨੁਸਖੇ ਨੇ ਜਿਹੜੇ ਉਹ ਸਾਂਝੇ ਨਹੀਂ ਕੀਤੇ ਜਾਂਦੇ। ਤਾਂ ਮਰੀਜ਼ਾਂ ਨੂੰ ਤੁਸੀਂ ਕਿਹੜਾ ਭਰੋਸਾ ਦਿੰਦੇ ਹੋ? ਤੁਹਾਡੀ ਦਵਾਈ ਦੀ ਅਜਿਹੀ ਕੀ ਖਾਸੀਅਤ ਹੈ ਕਿ ਲੋਕ ਤੁਹਾਡੀ ਦਵਾਈ, ਤੁਹਾਡੇ ਕੋਲ ਸ਼ੂਗਰ ਦੇ ਮਰੀਜ਼ ਜ਼ਿਆਦਾ ਆਉਂਦੇ ਨੇ?
ਵੈਸੇ ਤਾਂ 18-19 ਕੁ ਜਿਹੜੀਆਂ ਹੈਗੀਆਂ ਜੜੀ ਬੂਟੀਆਂ ਪੈਂਦੀਆਂ, ਪਰ ਫਿਲਹਾਲ ਸਾਡੇ ਕੋਲ 8-10 ਕੁ ਹੈਗੇ ਨੇ ਇਸ ਟਾਈਮ ਮੌਕੇ 'ਤੇ ਅਵੇਲੇਬਲ। ਉਹ ਅਸੀਂ ਦੱਸ ਵੀ ਦਿੰਦੇ ਹਾਂ, ਜਿਵੇਂ ਤੁਹਾਨੂੰ ਆਹ ਸੁੱਕੀ ਜਾਮਣ ਹੈ ਜੀ, ਅੰਬਾ ਹਲਦੀ ਹੈ, ਅਰਜਨ ਦੀ ਛਾਲ ਹੈ, ਅਸ਼ਵਗੰਧਾ ਹੈ, ਕਿੱਕਰ ਦੀ ਗੂੰਦ ਹੈ, ਕਿੱਕਰ ਦੇ ਤੁੱਕੇ ਹੈ, ਗਲੋਏ ਹੈ। ਅਤੇ ਸਭ ਤੋਂ ਜਿਹੜੀ ਇਹਦੇ ਵਿੱਚ ਕੋਸਟਲੀ ਚੀਜ਼ ਪੈਂਦੀ ਹੈ ਜਾਂ ਮਹਿੰਗੀ ਚੀਜ਼ ਪੈਂਦੀ ਹੈ, ਉਹ ਮੈਂ ਦਰਸ਼ਕਾਂ ਨੂੰ ਦਿਖਾ ਦੇਣੀ ਚਾਹੁੰਦਾ ਅਤੇ ਤੁਸੀਂ ਵੀ ਆਹ ਦੇਖ ਕੇ ਦੱਸੋ ਵੀ ਤੁਹਾਨੂੰ ਕੀ ਲੱਗਦੀ ਹੈ, ਕੀ ਹੋਊਗੀ ਇਹ? ਦੱਸੋ ਕੀ ਹੋ ਸਕਦੀ ਹੈ ਤੁਹਾਡੇ ਖਿਆਲ ਨਾਲ?
ਸਾਡੀ ਤਾਂ ਸਮਝ ਤੋਂ ਬਾਹਰ ਆਈ, ਕਿਉਂਕਿ ਜੜੀ ਬੂਟੀਆਂ ਦੀ ਆਮ ਲੋਕਾਂ ਨੂੰ ਤਾਂ ਨੌਲੇਜ ਹੀ ਨਹੀਂ ਹੁੰਦੀ, ਕੋਈ ਕੁਛ ਵੀ ਕਹਿ ਕੇ ਦੇ ਦੇਵੇ ਜੇ ਆਮ ਆਪਾਂ ਗੱਲ ਕਰੀਏ।
ਜੀ, ਇਹਨੂੰ ਕਹਿੰਦੇ ਕੀੜਾ ਜੜੀ। ਇਹ ਸ਼ੂਗਰ ਦੀ ਮੈਡੀਸਨ 'ਚ ਵੀ ਪੈਂਦੀ ਹੈ, ਮੈਨ ਪਾਵਰ ਨੂੰ ਇਨਹਾਂਸ ਕਰਨ ਦੇ ਵਿੱਚ ਵੀ ਪੈਂਦੀ ਹੈ, ਅਤੇ ਸਭ ਤੋਂ ਜਿਹੜੀ ਸਾਡੀ ਮੈਡੀਸਨ ਹੈਗੀ ਆ ਉਹਦੇ ਵਿੱਚ ਸਭ ਤੋਂ ਜਿਹੜੀ ਕੋਸਟਲੀ ਚੀਜ਼ ਹੈ ਉਹ ਕੀੜਾ ਜੜੀ ਹੈ। ਇਹਦੀ ਅੱਜ ਦੀ ਮਾਰਕੀਟ ਕੀਮਤ ਅਗਰ ਤੁਸੀਂ ਨੈੱਟ 'ਤੇ ਵੀ ਚੈੱਕ ਕਰੋਗੇ ਜਾਂ YouTube 'ਤੇ ਵੀ ਦੇਖੋਗੇ ਤਾਂ I think 6 lakh ਤੋਂ ਲੈ ਕੇ 7 ਲੱਖ ਦੇ ਵਿੱਚ ਵਿੱਚ ਪਰ ਕਿੱਲੋ ਇਹਦੀ ਕੀਮਤ ਹੈ ਕੀੜਾ ਜੜੀ ਦੀ। ਇਹ ਅੱਧਾ ਕੀੜਾ ਹੁੰਦਾ ਅਤੇ ਅੱਧੀ ਜੜੀ ਹੁੰਦੀ ਹੈ। ਇਹ ਇੰਡੀਆ 'ਚ ਨਹੀਂ ਮਿਲਦੀ ਹੈਗੀ, ਇਹ ਬੇਸਿਕਲੀ ਭੂਟਾਨ ਤੋਂ ਜਾਂ ਨੇਪਾਲ ਤੋਂ ਅਸੀਂ ਇਹਨੂੰ ਮੰਗਵਾਉਂਦੇ ਹਾਂ। ਹਾਂਜੀ।
ਤਾਂ ਸ਼ੂਗਰ ਦੇ ਮਰੀਜ਼ ਜਦੋਂ ਤੁਹਾਡੇ ਕੋਲ ਆਉਂਦੇ ਨੇ, ਜਦੋਂ ਤੁਹਾਡੀ ਦਵਾਈ ਲੈ ਕੇ ਉਹਨਾਂ ਨੂੰ ਫਾਇਦੇ ਮਿਲਦੇ ਨੇ, ਤਾਂ ਉਹ ਆਪਣਾ ਤਜਰਬਾ ਵੀ ਤੁਹਾਡੇ ਨਾਲ ਸਾਂਝਾ ਕਰਦੇ ਹੋਣੇ, ਤਾਂ ਕੋਈ ਇਸ ਤਰ੍ਹਾਂ ਦਾ ਤਜਰਬਾ ਵੀ ਹੋਵੇ?
ਕਈ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਸ਼ੂਗਰ ਦੇ ਕਾਰਨ ਕੀ ਹੈ। ਬਹੁਤੇ ਲੋਕ ਸਾਡੇ ਕੋਲ ਇਹੋ ਜਿਹੇ ਪੇਸ਼ੈਂਟ ਆਉਂਦੇ ਜਿਨ੍ਹਾਂ ਦਾ ਕਿ ਲੀਵਰ ਫੈਟੀ ਹੁੰਦਾ। ਲੀਵਰ ਫੈਟੀ ਹੋਣ ਨਾਲ ਸ਼ੂਗਰ ਵਧਣ ਲੱਗ ਜਾਂਦਾ। ਜਦੋਂ ਅਸੀਂ ਉਹਨਾਂ ਨੂੰ ਲੀਵਰ ਫੈਟੀ ਦੀ ਦਵਾਈ ਦਿੰਦੇ ਹਾਂ, ਲੀਵਰ ਫੈਟੀ ਦੀ ਦਵਾਈ ਦੇਣ ਨਾਲ ਸ਼ੂਗਰ ਉਹਦਾ ਆਪਣੇ ਆਪ ਠੀਕ ਰਹਿਣ ਲੱਗ ਜਾਂਦਾ। ਸ਼ੂਗਰ ਦਾ ਇੱਕ ਕਾਰਨ ਨਹੀਂ ਹੈਗਾ, ਸਟ੍ਰੈਸ ਕਰਕੇ ਵੀ ਹੁੰਦਾ ਇਹ, ਗਲਤ ਖਾਣ ਪਾਨ ਕਰਕੇ ਵੀ ਹੁੰਦਾ, ਲਾਈਫ ਸਟਾਈਲ ਕਰਕੇ, ਤੁਹਾਡਾ ਐਕਸਰਸਾਈਜ਼ ਨਹੀਂ ਕਰਨੀ, ਬਹੁਤ ਸੇ ਕਾਰਨ ਹੁੰਦੇ ਆ ਜਿਹਦਾ ਸ਼ੂਗਰ ਦਾ ਜਿਹੜਾ ਕਾਰਨ ਹੈਗਾ।
ਤਾਂ ਤੁਸੀਂ ਕਿਹਾ ਸੀ ਕਿ ਨਸ਼ੇ ਦੇ ਮਰੀਜ਼ ਤੁਹਾਡੇ ਕੋਲ ਬਹੁਤ ਆਉਂਦੇ ਨੇ, ਤਾਂ ਕਿਹੜਾ ਕਿਹੜਾ ਨਸ਼ਾ ਹੈ ਜਿਹੜਾ ਤੁਸੀਂ ਛੁਡਵਾ ਦਿੰਦੇ ਹੋ?
ਹਰ ਤਰ੍ਹਾਂ ਦਾ ਨਸ਼ਾ ਦੇਖੋ, ਹਰ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਨਸ਼ਾ, ਮਤਲਬ ਕੋਈ ਬੰਦਾ ਚਿੱਟਾ ਜਾਂ ਭੁੱਕੀ, ਅਫੀਮ, ਕਿਸੇ ਤਰ੍ਹਾਂ ਦਾ ਵੀ ਨਸ਼ਾ ਕਰਦਾ, ਉਹ ਤਾਂ ਬਹੁਤ ਸਿੰਪਲ ਤਰੀਕੇ ਨਾਲ ਹੀ ਛੱਡਿਆ ਜਾਂਦਾ। ਅਤੇ ਆਹ ਕੈਪਸੂਲ ਦਿੰਦੇ ਹਾਂ ਜੀ ਅਸੀਂ, ਇਹੀ ਖਾਣੇ ਹੁੰਦੇ ਆ ਜੀ 3 ਟਾਈਮ, ਜਾਂ ਜਿਹੜਾ ਘੱਟ ਖਾਂਦਾ 2 ਟਾਈਮ। ਇਹਨਾਂ ਕੈਪਸੂਲਾਂ ਆਯੁਰਵੇਦ ਤੋਂ ਬਣੇ ਹੋਏ ਕੈਪਸੂਲ ਨੇ, ਜਿੰਨੇ ਵੀ ਇਹਦੇ ਵਿੱਚ ਜੋ ਕੁਛ ਵੀ ਅਸੀਂ ਪਾਇਆ ਉਹ ਸਾਰਾ ਕੁਛ ਆਯੁਰਵੈਦਿਕ ਹੈਗਾ, ਅਤੇ ਇਹਨਾਂ ਦੇ ਸਹਾਰੇ ਸੌਖੇ ਤਰੀਕੇ ਨਾਲ ਬੰਦਾ ਨਸ਼ੇ ਤੋਂ ਨਿਜਾਤ ਪਾਉਂਦਾ। ਨਸ਼ੇ ਤੋਂ ਮੇਨ ਕਾਰਨ ਇਹ ਹੈ, ਨਸ਼ਾ ਨਾ ਛੱਡਣ ਦਾ ਲੋਕਾਂ ਦਾ, ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਐਂ ਲੱਗਦਾ ਵੀ ਮੇਰੀ ਬਾਡੀ ਪੇਨ ਹੋਊ, ਅੱਖਾਂ 'ਚੋਂ ਪਾਣੀ ਆਊ, ਲੂਜ਼ ਮੋਸ਼ਨ ਲੱਗਣਗੇ, ਮੈਂ ਆਪਣੇ ਕੰਮ 'ਤੇ ਨਹੀਂ ਜਾ ਪਾਊਂਗਾ। ਅਤੇ ਪਰ ਸਾਡੀ ਮੈਡੀਸਨ ਨਾਲ ਇੱਕਣ ਕੁਛ ਨਹੀਂ ਹੁੰਦਾ ਹੈਗਾ। ਸਾਡੀ ਮੈਡੀਸਨ ਨਾ ਲੱਗਦੀ ਹੈ ਬੰਦੇ ਨੂੰ ਅਤੇ ਘਟਦੀ ਜਾਂਦੀ ਹੈ। ਮਤਲਬ ਫਰਜ਼ ਕਰੋ ਆਪਾਂ ਚਾਰ ਕੈਪਸੂਲਾਂ ਤੋਂ ਸ਼ੁਰੂ ਕੀਤੀ ਹੈ ਤਾਂ 3 ਦਿਨ ਉਹਨੂੰ ਚਾਰ ਚਾਰ ਕੈਪਸੂਲ ਦੇਣੇ ਆ, 3 ਦਿਨਾਂ ਬਾਅਦ ਫਿਰ ਤਿੰਨ ਤਿੰਨ ਹੋ ਜਾਣੇ ਆ, ਫਿਰ ਦੋ ਦੋ ਹੋ ਜਾਣੇ ਆ, ਫਿਰ ਇੱਕ ਇੱਕ ਐਂ ਘਟਦੀ ਚਲੇ ਜਾਂਦੀ ਹੈ ਅਤੇ ਬੰਦੇ ਨੂੰ ਕੋਈ ਤਕਲੀਫ ਵੀ ਨਹੀਂ ਹੁੰਦੀ ਕਿਸੇ ਤਰ੍ਹਾਂ ਦੀ ਉਹਨੂੰ, ਮਤਲਬ ਕੋਈ ਲੂਜ਼ ਮੋਸ਼ਨ ਨਹੀਂ, ਕੋਈ ਬਾਡੀ ਪੇਨ ਨਹੀਂ, ਕੋਈ ਅੱਖਾਂ 'ਚੋਂ ਪਾਣੀ ਨਹੀਂ। ਮਤਲਬ ਜਿਹੜਾ ਰੂਟੀਨ ਦਾ ਕੰਮ ਹੈ ਉਹ ਬੰਦਾ ਐਵੇਂ ਹੀ ਕਰ ਸਕਦਾ, ਤੁਰਦਾ ਫਿਰਦਾ ਬੰਦਾ, ਅਤੇ ਨਾਲ ਦੀ ਨਾਲ ਉਹਦਾ ਨਸ਼ੇ ਤੋਂ ਵੀ ਨਿਜਾਤ ਪਾ ਲੈਂਦਾ ਜੀ।
ਤੁਸੀਂ ਕਿਹਾ ਕਿ ਦਵਾਈ ਘਟਦੀ ਜਾਂਦੀ ਹੈ, ਹਾਲਾਂਕਿ ਦੇਖਿਆ ਹੋਣਾ ਕਿ ਲੋਕ ਨਸ਼ਾ ਤਾਂ ਛੱਡ ਦਿੰਦੇ ਨੇ, ਲੇਕਿਨ ਫਿਰ ਉਹ ਨਸ਼ਾ ਛੱਡਣ ਵਾਲੀ ਗੋਲੀ ਦਾ ਨਸ਼ਾ ਇੱਕ ਤਰ੍ਹਾਂ ਨਾਲ ਕਹਿ ਲਓ ਕਰਨ ਲੱਗ ਜਾਂਦੇ ਨੇ ਕਿ ਉਸ ਗੋਲੀ ਦੀ ਆਦਤ ਬਣ ਜਾਂਦੀ ਹੈ।
ਉਹ ਬਣਦੀ ਹੈ ਜੀ। ਦੇਖੋ, ਬੇਸਿਕਲੀ ਜਿਹੜੇ ਜੀਭ ਥੱਲੇ ਰੱਖਣ ਵਾਲੀ ਹੁੰਦੀ ਹੈ ਜਾਂ ਟਰਮਾਡੋਲ ਦੀਆਂ ਗੋਲੀਆਂ ਦੇ ਦਿੱਤੀਆਂ ਜਾਂਦੀਆਂ। ਸਪੋਜ਼ ਕਰ ਲਓ ਟਰਮਾਡੋਲ ਦੀ ਗੋਲੀਆਂ ਦੇ ਦਿੱਤੀਆਂ ਇੱਕ ਸਵੇਰੇ, ਦੁਪਹਿਰੇ, ਸ਼ਾਮ, ਉਹ ਤਾਂ ਘਟਣੀ ਨਹੀਂ ਹੈਗੀ, ਉਹ ਤਾਂ ਨਸ਼ਾ ਛੱਡ ਕੇ ਗੋਲੀ 'ਤੇ ਹੋ ਗਿਆ। ਜਾਂ ਜੀਭ ਹੇਠ ਰੱਖਣ ਵਾਲੀ ਗੋਲੀ ਖਾਣ ਲੱਗ ਗਿਆ ਉਹ, ਤਾਂ ਜੀਭ ਹੇਠ ਗੋਲੀ ਦਾ ਨਹੀਂ ਉਹਦਾ ਘਟਣ ਦਾ ਕੋਈ ਉਪਾਅ ਹੈਗਾ। ਸਾਡੀ ਮੈਡੀਸਨ ਦਾ ਇਹ ਵੀ ਘਟਦੀ ਜਾਂਦੀ ਹੈ। ਇਹ ਜੀਭ ਵਾਲੀ ਗੋਲੀ ਤਾਂ ਬੰਦੇ ਲੋਕ, ਸਾਡੇ ਕੋਲ ਕਈ ਇਹੋ ਜਿਹੇ ਪੇਸ਼ੈਂਟ ਨੇ ਜਿਹੜੇ 5-5, 6-6 ਸਾਲ ਤੋਂ ਲਗਾਤਾਰ ਜੀਭ ਹੇਠ ਰੱਖਣ ਵਾਲੀ ਗੋਲੀ ਖਾ ਰਹੇ ਹੈ। ਔਰ ਜੀਭ ਹੇਠ ਰੱਖਣ ਵਾਲੀ ਗੋਲੀ ਇੰਨੀ ਖਤਰਨਾਕ ਹੈ, ਉਹਦੇ ਨਾਲ ਉਹਦਾ ਲੀਵਰ ਫੈਟੀ ਹੋ ਜਾਂਦਾ, ਦਿਮਾਗ 'ਤੇ ਬਹੁਤ ਭੈੜਾ ਅਸਰ ਪਾਉਂਦੀ ਹੈ, ਕਿਡਨੀਆਂ 'ਤੇ ਬਹੁਤ ਭੈੜਾ ਅਸਰ ਪਾਉਂਦੀ ਹੈ, ਯਾਦ ਸ਼ਕਤੀ ਭੁੱਲ ਜਾਂਦੀ ਹੈ ਬੰਦਿਆਂ ਨੂੰ, ਹੈ ਨਾ, ਸੁਭਾਅ ਚਿੜਚਿੜਾ ਹੋ ਜਾਂਦਾ। ਅਨੇਕਾਂ ਹੀ ਮਤਲਬ ਇਹਦੇ ਉਹ ਹੈਗੇ। ਉਹ ਤਾਂ ਸਿਰਫ ਹੈਗੀ ਹੈ 2-2.5 ਮਹੀਨੇ ਅਗਰ ਤੁਸੀਂ ਉਹਨੂੰ ਯੂਜ਼ ਕਰੋ ਤਾਂ। ਪਰ ਇੱਥੇ ਤਾਂ ਸਾਡੇ ਕੋਲ ਪੇਸ਼ੈਂਟ ਇਹੋ ਜਿਹੇ ਨੇ ਜਿਹੜੇ 5-5, 6-6 ਸਾਲ, 10-10 ਸਾਲ ਤੋਂ ਵੀ ਲਗਾਤਾਰ ਜੀਭ ਹੇਠ ਰੱਖਣ ਵਾਲੀ ਗੋਲੀ ਖਾ ਰਹੇ ਆ।
ਤਾਂ ਉਹਦੇ ਸਾਈਡ ਇਫੈਕਟ ਤੁਸੀਂ ਗਿਣਾਏ ਨੇ, ਤਾਂ ਦਰਸ਼ਕਾਂ ਨੂੰ ਲੱਗਦਾ ਹੋਣਾ ਵੀ ਅਗਰ ਅਸੀਂ ਇਹ ਵਾਲੀ ਦਵਾਈ ਲਈਏ ਤਾਂ ਇਸ ਦਾ ਕੋਈ ਸਾਈਡ ਇਫੈਕਟ ਨਾ ਹੋਵੇ।
ਬਿਲਕੁਲ ਨਹੀਂ, ਆਯੁਰਵੇਦ ਦਾ ਤਾਂ ਕਦੇ ਕੋਈ ਸਾਈਡ ਇਫੈਕਟ ਹੋਇਆ ਹੀ ਨਹੀਂ। ਇਹਦੇ ਤਾਂ ਅਗਰ ਹੁਣ ਪਲੱਸ ਹੋਣਗੇ, ਤੁਹਾਡਾ ਇੱਕ ਚੀਜ਼ ਤੁਸੀਂ ਦਓਗੇ ਤਾਂ ਨਾਲ ਚਾਰ ਚੀਜ਼ਾਂ ਹੋਰ ਠੀਕ ਹੋਣਗੀਆਂ। ਜਿਵੇਂ ਆਪਾਂ ਇਹਨਾਂ 'ਚ ਕੋਈ ਵੀ ਜੜੀ ਬੂਟੀ ਲੈ ਲਓ, ਆਪਾਂ ਅਸ਼ਵਗੰਧਾ ਹੀ ਲੈ ਲਓ, ਕਿੱਕਰ ਦੇ ਤੁੱਕੇ ਹੀ ਲੈ ਲਓ, ਇੱਕ ਚੀਜ਼ ਬੰਦਾ ਖਾਣ ਲੱਗ ਜਾਵੇ ਤਾਂ ਉਹਦੇ ਨਾਲ ਇਕੱਲਾ ਇਹ ਨਹੀਂ ਹੈ ਕਿ ਬੰਦੇ ਤੇ ਸ਼ੂਗਰ ਠੀਕ ਹੋਣਾ, ਉਹਦੇ ਨਾਲ ਬੰਦੇ ਦੀ ਮੈਨ ਪਾਵਰ ਐਨਹਾਂਸ ਹੁੰਦੀ ਹੈ, ਜੋੜਾਂ 'ਚ ਦਰਦ ਠੀਕ ਹੁੰਦਾ, ਲੀਵਰ ਤੱਕ ਵੀ ਠੀਕ ਹੁੰਦਾ ਇਹਨਾਂ ਜੜੀ ਬੂਟੀਆਂ ਨਾਲ। ਹਾਂਜੀ।
ਤੇ ਬਾਕੀ ਹੋਰ ਵੀ ਨਸ਼ੇ ਨੇ ਕਈ ਤਰ੍ਹਾਂ ਦੇ, ਜਿਵੇਂ ਸ਼ਰਾਬ ਦਾ ਨਸ਼ਾ ਕਹਿ ਲਿਓ, ਕੋਈ ਤੰਬਾਕੂ ਦਾ ਨਸ਼ਾ ਕਰਦਾ ਏ, ਤਾਂ ਹਰ ਤਰ੍ਹਾਂ ਦੇ ਨਸ਼ੇ ਵਾਸਤੇ ਇੱਕੋ ਹੀ ਦਵਾਈ ਤੁਸੀਂ ਵਰਤਦੇ ਹੋ ਜਾਂ ਫਿਰ ਅਲੱਗ-ਅਲੱਗ ਉਸ ਹਿਸਾਬ ਨਾਲ ਹੁੰਦੀਆਂ ਨੇ?
ਨਹੀਂ, ਅਲੱਗ-ਅਲੱਗ ਹੁੰਦੀ ਹੈ। ਸ਼ਰਾਬ ਵਾਲੀ ਅਲੱਗ ਹੁੰਦੀ ਹੈ ਅਤੇ ਜਿਹੜੇ ਮੈਡੀਕਲੀ ਨਸ਼ੇ ਹੈ ਜਾਂ ਅਫੀਮ ਹੈ, ਪੋਸਤ ਹੈ, ਇਹਦੇ ਲਈ ਅਲੱਗ ਹੁੰਦੀ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਸ਼ੋਰ ਸ਼ੋਟ ਕਹਿ ਦਿੰਦਾ ਵੀ ਜਿਹੜੀ ਸ਼ਰਾਬ ਹੈ ਉਹ ਇਹਨਾਂ ਨਸ਼ਿਆਂ ਤੋਂ 10 ਗੁਣਾ ਜ਼ਿਆਦਾ ਖਤਰਨਾਕ ਹੈ। ਸ਼ਰਾਬ ਅਗਰ ਆਪਾਂ ਰੂਟੀਨ 'ਚ ਬੰਦਾ ਪੀਂਦਾ, ਅਗਰ ਇਹਦਾ 1% ਨੁਕਸਾਨ ਹੈ ਇਹਨਾਂ ਨਸ਼ਿਆਂ ਦਾ, ਤਾਂ ਸ਼ਰਾਬ ਦਾ 10 ਗੁਣਾ ਜ਼ਿਆਦਾ ਨੁਕਸਾਨ, ਸੌਰੀ, ਨੁਕਸਾਨ ਹੈ, ਜਿਹੜੀ ਤੁਹਾਡੇ ਸਿੱਧਾ ਹੀ ਦਿਮਾਗ 'ਤੇ ਅਸਰ ਕਰਦੀ ਹੈ।
ਤਾਂ ਕਈ ਵਾਰ ਹੁੰਦਾ ਨਾ ਕਿ ਇਹ ਚਲੋ ਇਹ ਨਸ਼ੇ ਤਾਂ ਕਹਿ ਲਓ ਬੰਦੇ ਦੇ ਛੱਡਣੇ ਤਾਂ ਉਹਨੂੰ ਦੱਸ ਕੇ ਛਡਵਾਏ ਜਾਂਦੇ ਨੇ, ਦੱਸ ਕੇ ਉਹਨੂੰ ਦਵਾਈ ਦਿੱਤੀ ਜਾਂਦੀ ਆ ਵੀ ਬਾਈ ਤੂੰ ਨਸ਼ੇ ਛੱਡਣ ਦੀ ਦਵਾਈ ਖਾ ਲਾ। ਪਰ ਕਈ ਪਰਿਵਾਰ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਸ਼ਰਾਬੀ ਮੈਂਬਰ ਹੁੰਦਾ ਹੈ ਕੋਈ, ਘਰ ਦੇ ਚੋਰੀ ਛੁਪੇ ਉਹਦਾ ਨਸ਼ਾ ਛਡਾਉਣਾ ਚਾਹੁੰਦੇ ਨੇ, ਤਾਂ ਅਗਰ ਕਿਸੇ ਦੀ ਸ਼ਰਾਬ ਛਡਵਾਉਣੀ ਹੋਵੇ ਤਾਂ ਉਸ ਨੂੰ ਦੱਸ ਕੇ ਹੀ ਛੱਡੀ ਜਾ ਸਕਦੀ ਹੈ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਉਸਦੇ ਖਾਣੇ ਵਿੱਚ ਉਸ ਨੂੰ ਦਵਾਈ ਦੇ ਕੇ ਉਸਦੀ ਸ਼ਰਾਬ ਦੀ ਆਦਤ ਛੁਡਵਾਈ ਜਾਵੇ ਅਤੇ ਉਸ ਨੂੰ ਪਤਾ ਵੀ ਨਾ ਹੋਵੇ?
ਨਹੀਂ ਜੀ ਨਹੀਂ, ਅਸੀਂ ਇਹ ਇੱਕਣਾ ਕੰਮ ਨਹੀਂ ਕਰਦੇ, ਇਹ ਤਾਂ ਬਹੁਤ ਖਤਰਨਾਕ ਹੋ ਜਾਂਦਾ ਬਿਨਾਂ ਦੱਸੇ ਕਿਸੇ ਦੇ ਦਾਲ ਸਬਜ਼ੀ 'ਚ ਪਾ ਕੇ ਤੁਸੀਂ ਨਸ਼ਾ ਛਡਾਉਣੇ ਵਾਲੀ ਦਵਾਈ ਦਿਓ। ਨਸ਼ਾ ਤਾਂ ਇੱਕ ਮਾਨਸਿਕ ਰੋਗੀ ਹੈ। ਅਗਰ ਬੰਦਾ ਖੁਦ ਮੈਂਟਲੀ ਪ੍ਰਿਪੇਅਰ ਹੈ, ਮੈਂ ਨਸ਼ਾ ਛੱਡਣਾ, ਮੈਂ ਸ਼ਰਾਬ ਛੱਡਣੀ ਹੈ ਜਾਂ ਕੋਈ ਭੁੱਕੀ ਅਫੀਮ ਜਾਂ ਚਿੱਟਾ ਕੁਛ ਵੀ ਛੱਡਣਾ, ਉਹ ਖੁਦ ਅਗਰ ਚਾਹੁੰਦਾ ਤਾਂ ਛੱਡਣਾ ਚਾਹੀਦਾ ਸਾਡੇ ਹਿਸਾਬ ਨਾਲ। ਕਦੇ ਵੀ ਗਲਤੀ ਨਾਲ ਦਾਲ ਸਬਜ਼ੀ ਦੇ ਵਿੱਚ ਜਾਂ ਦਹੀਂ ਦੇ ਵਿੱਚ ਪਾ ਕੇ ਜਿਹੜੇ ਲੋਕ ਜਾਂ ਵੈਦ ਦੇ ਦਿੰਦੇ ਆ, ਉਹ ਖਤਰਨਾਕ ਹੋ ਜਾਂਦਾ। ਉਹ ਖਾ ਕੇ ਬੰਦਾ ਸ਼ਰਾਬ ਪੀ ਲਵੇ ਤਾਂ ਉਹਦੇ ਬਹੁਤ ਹੀ ਜ਼ਿਆਦਾ ਭੈੜੇ ਨੁਕਸਾਨ ਹੁੰਦੇ ਆ, ਹੈ ਨਾ। ਉਹ ਤੋਂ ਬੈਟਰ ਤਾਂ ਅਸੀਂ ਸਭ ਨੂੰ ਇਹੀ ਸਲਾਹ ਦਿੰਦੇ ਹਾਂ, ਅਗਰ ਕੋਈ ਸਾਡਾ ਵੀਰ ਭਰਾ ਨਸ਼ਾ ਛੱਡਣਾ ਚਾਹੁੰਦਾ, ਬਹੁਤ ਹੀ ਸੌਖੇ ਤਰੀਕੇ ਨਾਲ। ਹੁਣ ਤਾਂ ਪਹਿਲਾਂ ਵਾਲੇ ਜ਼ਮਾਨੇ ਨਹੀਂ ਰਹੇ, ਪਹਿਲਾਂ ਨਹੀਂ ਸੀ ਕੋਈ ਹੱਲ ਹੁੰਦਾ, ਹੁਣ ਤਾਂ ਬਹੁਤ ਚੀਜ਼ਾਂ ਹੱਲ ਆ ਗਿਆ ਜਿਹੜੇ ਬੰਦਾ ਸੌਖੇ ਤਰੀਕੇ ਨਾਲ ਨਸ਼ੇ ਛੱਡ ਸਕਦਾ ਅਤੇ ਕੋਈ ਬਿਨਾਂ ਕਿਸੇ ਤਕਲੀਫ ਤੋਂ।
ਮੰਨ ਲਓ ਕੋਈ ਬੰਦਾ 5-7 ਸਾਲ ਤੋਂ ਲਗਾਤਾਰ ਨਸ਼ਾ ਕਰ ਰਿਹਾ, ਉਹਦੀ ਡੋਜ਼ ਵੀ ਬਹੁਤ ਜ਼ਿਆਦਾ ਹੈ। ਇੱਕ ਪਾਸੇ ਇੱਕ ਬੰਦਾ ਸਾਲ 2 ਸਾਲ ਤੋਂ ਜਾਂ 6 ਕੁ ਮਹੀਨੇ ਤੋਂ ਨਸ਼ਾ ਕਰ ਰਿਹਾ ਹੈ, ਤਾਂ ਦੋਵਾਂ ਦਾ ਜਿਹੜਾ ਨਸ਼ਾ ਛੱਡਣ ਲਈ ਉਹਨੂੰ ਕਿੰਨਾ ਸਮਾਂ ਇਹ ਦਵਾਈ ਆ ਜਿਹੜੀ ਉਹ ਵੱਖ-ਵੱਖ ਸਮਿਆਂ 'ਤੇ ਖਾਣੀ ਪੈ ਸਕਦੀ ਹੈ?
ਜਿਹੜਾ ਸਾਲ 6 ਮਹੀਨੇ ਤੋਂ ਖਾਣ ਲੱਗਿਆ, ਉਹ ਤਾਂ 15-20 ਦਿਨ 'ਚ ਛੱਡ ਦਿੰਦਾ ਜੀ। ਜਿਹੜਾ ਹੁਣ ਕਈ ਸਾਲਾਂ ਤੋਂ ਲਗਾਤਾਰ ਖਾ ਰਿਹਾ, ਉਹ ਹਾਰਡਲੀ ਮਹੀਨਾ ਡੇਢ ਮਹੀਨਾ ਲਾ ਲਓ ਬਸ, ਇਹ ਤੋਂ ਜ਼ਿਆਦਾ ਨਹੀਂ। ਨਾ ਸਾਡੀ ਦਵਾਈ ਇੰਨਾ ਸਮਾਂ ਖਾਧੀ ਜਾਂਦੀ ਹੈ ਅਤੇ ਨਾ ਬੰਦਾ ਖਾਂਦਾ। ਸਾਡੀ ਆਯੁਰਵੈਦਿਕ ਦਵਾਈ ਦਾ ਇਹੀ ਇੱਕ ਵਧੀਆ ਉਹ ਹੈਗਾ, ਅਗਰ ਬੰਦਾ ਇਹਨੂੰ ਖਾਂਦਾ ਤਾਂ ਇਹਦੀ ਆਦਤ ਨਹੀਂ ਪੈਂਦੀ ਹੈਗੀ। ਇੱਕ ਤਾਂ ਘਟਦੀ ਜਾਂਦੀ ਹੈ ਅਤੇ ਇਹਨੂੰ ਛੱਡਣ ਤੋਂ ਬਾਅਦ ਦੁਬਾਰਾ ਵੀ ਬੰਦੇ ਦਾ ਮਤਲਬ ਕਰੇਵਿੰਗ ਨਹੀਂ ਹੁੰਦੀ ਨਸ਼ਾ ਕਰਨ ਦਾ ਬੰਦੇ ਦਾ, ਚਾਹੇ ਸ਼ਰਾਬ ਹੈ ਚਾਹੇ ਕੋਈ ਹੋਰ ਨਸ਼ਾ ਕਰਦਾ ਬੰਦਾ, ਹੈ ਨਾ, ਉਹਦੀ ਕਰੇਵਿੰਗ ਨਹੀਂ ਹੁੰਦੀ। ਇਹਨੇ ਸਿੱਧਾ ਬੰਦੇ ਸੈੱਲਾਂ 'ਤੇ ਕੰਮ ਕਰਨਾ। ਆਪਣੀ ਬਾਡੀ ਦੇ ਵਿੱਚ ਲੱਖਾਂ ਸੈੱਲ ਰੋਜ਼ ਬਣਦੇ ਆ, ਲੱਖਾਂ ਸੈੱਲ ਰੋਜ਼ ਟੁੱਟਦੇ ਆ। ਇਹ ਜਿਹੜੀ ਮੈਡੀਸਨ ਸਾਡੀ ਆਯੁਰਵੈਦਿਕ ਦਵਾਈ ਹੈ, ਬੇਸਿਕਲੀ ਇਹ ਸੈੱਲਾਂ 'ਤੇ ਕੰਮ ਕਰਨਾ ਬੰਦੇ ਦੇ।
ਤਾਂ ਜਿਹੜੀ ਇਹ ਨਸ਼ਾ ਛੱਡਣ ਵਾਲੀ ਦਵਾਈ ਹੈ ਤੁਹਾਡੀ, ਮਰੀਜ਼ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦੇ ਪਰਹੇਜ਼ ਨੇ ਜਿਹੜੇ ਉਹ ਇਸ ਦੇ ਵਿੱਚ ਰੱਖਣੇ ਪੈਂਦੇ ਨੇ, ਕਿਉਂਕਿ ਇਹ ਗੱਲ ਵੀ ਦੱਸਣੀ ਬਹੁਤ ਜ਼ਰੂਰੀ ਹੋ ਜਾਂਦੀ ਹੈ।
ਦੇਖੋ, ਪਰਹੇਜ਼ ਤਾਂ ਨਸ਼ੇ ਤੋਂ ਹੀ ਆ। ਨਸ਼ਾ ਪਹਿਲੇ ਦਿਨ ਹੀ ਬੰਦਾ ਪਹਿਲੇ ਦਿਨ ਤੋਂ ਹੀ ਸਾਡੀ ਦਵਾਈ ਕੰਮ ਕਰਦੀ ਹੈ, ਇਹ ਨਹੀਂ ਹੈਗਾ ਵੀ ਦੂਜੇ ਦਿਨ ਕਰੂ ਜਾਂ ਤੀਜੇ ਦਿਨ ਕਰੂ। ਅਗਰ ਕੋਈ ਬੰਦਾ ਨਸ਼ਾ ਕਰਦਾ, ਉਹਨੂੰ ਤੋੜ ਲੱਗੀ ਹੈ, ਤਾਂ ਡੇ 1 ਤੋਂ ਹੀ ਇਹ ਕੈਪਸੂਲ ਖਾਵੇ, ਉਹ ਨਾਲ ਦੀ ਨਾਲ ਤੋੜ ਖਤਮ ਹੋ ਜਾਂਦੀ ਹੈ ਇਹਦੀ, ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੋਗੀ ਇਹਦੀ। ਅਤੇ ਦਿਨ ਦੇ ਵਿੱਚ 2 ਵਾਰ ਮੈਡੀਸਨ ਲੈਣੀ ਪੈਂਦੀ ਹੈ, ਡਿਪੈਂਡ ਕਰਦਾ ਬੰਦਾ ਨਸ਼ਾ ਕਿੰਨਾ ਕਰਦਾ। ਅਤੇ ਮਤਲਬ ਜੇ ਘੱਟ ਨਸ਼ਾ ਤਾਂ ਉਹ 10-15 ਦਿਨ 'ਚ ਇਹਦਾ ਛੁਟਕਾਰਾ ਹੋ ਜਾਂਦਾ, ਜੇ ਥੋੜ੍ਹਾ ਜ਼ਿਆਦਾ ਕਰਦਾ, ਚਿੱਟਾ ਲਾਉਂਦਾ, ਲੰਬੇ ਸਮੇਂ ਤੋਂ ਲੈ ਰਿਹਾ, ਤਾਂ ਮਹੀਨਾ ਜਾਂ ਹਾਰਡਲੀ ਡੇਢ ਮਹੀਨਾ, ਇਹ ਤੋਂ ਜ਼ਿਆਦਾ ਨਹੀਂ ਲੱਗਦਾ ਜੀ।
ਤਾਂ ਹੋਰ ਕਿਹੜੀ-ਕਿਹੜੀ ਸਮੱਸਿਆ ਦਾ ਇਲਾਜ ਤੁਸੀਂ ਕਰਦੇ ਹੋ?
ਦੇਖੋ, ਆਯੁਰਵੇਦ ਵਿੱਚ ਹਰੇਕ ਸਮੱਸਿਆ ਦਾ ਹੱਲ ਹੈ।
ਠੀਕ ਹੈ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਕੋਈ ਚੀਜ਼ ਇਹੋ ਜਿਹੀ ਨਹੀਂ ਹੈਗੀ ਜਿਹਦੇ ਵਿੱਚ ਆਯੁਰਵੇਦ ਦੇ ਵਿੱਚ ਹੱਲ ਨਹੀਂ ਹੈਗਾ। ਹਰੇਕ ਤਰ੍ਹਾਂ ਦਾ ਹੱਲ ਹੈ। ਮਤਲਬ ਆਯੁਰਵੇਦ ਵੀ ਹੁਣ ਇੰਨੀ ਫਾਸਟ ਹੋ ਗਈ, ਹੁਣ ਆਯੁਰਵੇਦ ਦੀਆਂ ਟੈਬਲੇਟਸ ਤਾਂ ਆਉਂਦੀਆਂ ਆਉਂਦੀਆਂ, ਆਯੁਰਵੇਦ ਦੇ ਇੰਜੈਕਸ਼ਨ ਵੀ ਆਉਣ ਲੱਗ ਗਏ। ਆਯੁਰਵੇਦ ਦੇ ਖੇਤਰ ਦੇ ਵਿੱਚ ਆਹ ਕਰੋਨਾ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਹੀ ਆਯੁਰਵੇਦ ਦੇ ਖੇਤਰ ਦੇ ਵਿੱਚ ਮਤਲਬ ਉਭਾਰ ਆਇਆ ਅਤੇ ਲੋਕ ਇਹਦੇ ਪ੍ਰਤੀ ਜਾਗਰੂਕ ਹੋਏ ਆ। ਆਯੁਰਵੇਦ ਹੁਣ ਪਹਿਲਾਂ ਵਾਲਾ ਆਯੁਰਵੇਦ ਨਹੀਂ ਰਿਹਾ, ਹੁਣ ਇਹਦੇ ਵਿੱਚ ਹੀ ਬਹੁਤ ਜ਼ਿਆਦਾ ਮਤਲਬ ਉਹ ਤੇਜ਼ੀ ਆਈ ਹੈ।
ਤਾਂ ਕਈ ਵਾਰ ਹੁੰਦਾ ਹੈ ਕਿ ਕਿਸੇ ਨੇ ਤੁਹਾਡੀ ਦਵਾਈ ਆ ਜਿਹੜੀ ਉਹ ਮੰਗਵਾਉਣੀ ਹੈ, ਪਰ ਉਹ ਤੁਹਾਡੇ ਕੋਲ ਇੱਥੇ ਨਹੀਂ ਆ ਸਕਦਾ, ਪੰਜਾਬ 'ਚ ਰਹਿੰਦਾ ਏ, ਦੇਸ਼ ਦੇ ਕਿਸੇ ਕੋਨੇ ਵਿੱਚ ਰਹਿੰਦਾ ਹੈ ਜਾਂ ਫਿਰ ਵਿਦੇਸ਼ ਵਿੱਚ ਰਹਿੰਦਾ ਹੈ, ਤਾਂ ਕਿੱਥੇ ਕਿੱਥੇ ਤੱਕ ਤੁਸੀਂ ਆਪਣੀ ਦਵਾਈ ਪਹੁੰਚਾਉਂਦੇ ਹੋ ਅਤੇ ਕਿਸ ਮਾਧਿਅਮ ਰਾਹੀਂ ਇਹ ਪਹੁੰਚਾਈ ਜਾਂਦੀ ਹੈ?
ਦੇਖੋ, ਸਾਡੀ ਦਵਾਈ ਆਲ ਓਵਰ ਇੰਡੀਆ 'ਚ ਜਾਂਦੀ ਹੈ। ਕੋਈ ਮੁਲਕ ਇਹੋ ਜਿਹਾ ਨਹੀਂ ਹੈਗਾ ਜਿੱਥੇ ਸਾਡੀ ਦਵਾਈ ਨਾ ਗਈ ਹੋਵੇ ਅਤੇ ਜਾਂ ਨਾ ਜਾਂਦੀ ਹੋਵੇ। ਹਰੇਕ ਕੰਟਰੀ ਦੇ ਵਿੱਚ ਸਾਡੀ ਦਵਾਈ ਜਾਂਦੀ ਹੈ। ਬੰਦਾ ਸਾਨੂੰ WhatsApp 'ਤੇ ਸੰਪਰਕ ਕਰ ਲੈਂਦਾ ਅਤੇ ਉਹਦੇ ਨਾਲ ਸਾਡੀ ਟੀਮ ਮੈਂਬਰ ਜਾਂ ਸਾਡੇ ਕੋਲ ਟਾਈਮ ਹੁੰਦਾ ਅਸੀਂ ਖੁਦ ਕਰ ਲੈਂਦੇ ਹਾਂ। ਉਹ 5-7 10 ਮਿੰਟ ਦੇ ਵਿੱਚ ਪਤਾ ਲੱਗ ਜਾਂਦਾ ਬੰਦੇ ਦੀ ਕੀ ਪ੍ਰਕਿਰਤੀ ਆ, ਵਾਤ ਪਿੱਤ ਕਫ ਉਹਦਾ ਕਿਵੇਂ ਹੈ, ਉਹਨਾਂ 'ਚ ਕਿਹੜੀ ਚੀਜ਼ ਇੰਬੈਲੈਂਸ ਹੋਈ ਹੈ, ਉਸ ਹਿਸਾਬ ਨਾਲ ਦਵਾਈ ਬਣਾ ਕੇ ਦੇ ਦਿੰਦੇ ਹਾਂ ਜੀ ਅਸੀਂ। ਅਤੇ ਜਿਹੜੀ ਕੰਟਰੀ ਜੇਕਰ USA, Canada ਜਾਂ ਹੋਰ ਕੰਟਰੀ ਆ, ਇੱਕ ਹਫ਼ਤੇ ਦੇ ਵਿੱਚ ਵਿੱਚ ਮੈਡੀਸਨ ਉੱਥੇ ਪਹੁੰਚ ਜਾਂਦੀ ਹੈ ਜੀ।
ਤਾਂ ਅਗਰ ਗੱਲ ਕਰੀਏ ਨਸ਼ੇ ਦੀ, ਤਾਂ ਨਸ਼ੇ ਨੂੰ ਲੈ ਕੇ ਤੁਸੀਂ ਦੱਸਿਆ ਹੈ, ਪਰ ਕਈ ਵਾਰ ਹੁੰਦਾ ਨਾ ਕਿ ਕੁਝ ਸਾਲਾਂ ਬਾਅਦ ਬੰਦਾ ਦੁਬਾਰਾ ਨਸ਼ਿਆਂ 'ਚ ਪੈ ਜਾਂਦਾ ਹੈ ਜਾਂ ਕਹਿ ਲਓ, ਤਾਂ ਕੀ ਲੱਗਦਾ ਕਿ ਇਹ ਲੰਬੇ ਸਮੇਂ ਤੱਕ ਤੁਸੀਂ ਦੱਸਿਆ ਕਿ ਦਵਾਈ ਅਸਰ ਕਰਦੀ ਹੈ, ਤਾਂ ਇਸ ਦੇ ਦੁਬਾਰਾ ਨਸ਼ਿਆਂ 'ਚ ਪੈਣ ਦੇ ਚਾਂਸ ਹੁੰਦੇ ਨੇ ਮਰੀਜ਼ ਦੇ ਜਾਂ ਨਹੀਂ?
ਦੇਖੋ, ਇੱਕ ਕਹਾਵਤ ਆ, ਆ ਬੈਲ ਮੁਝੇ ਮਾਰ। ਜਿਹੜਾ ਬੰਦਾ ਹੁਣ ਆਪੇ ਖੂਹ 'ਚ ਗਿਰਨ ਨੂੰ ਤਿਆਰ ਹੈ ਜਾਂ ਬਾਰ-ਬਾਰ ਆਪ ਪੰਗੇ ਲੈਂਦਾ ਹੈ ਨਾ, ਤਾਂ ਉਹ ਤਾਂ ਫਿਰ ਕੋਈ ਵੀ ਨਹੀਂ ਰੋਕ ਸਕਦਾ ਆਪਾਂ ਕਿਸੇ ਨੂੰ। ਹਾਂ, ਪਰ ਇੰਨੀ ਗੱਲ ਹੈਗੀ ਆ, ਨਸ਼ੇ ਕਰਨੇ ਵਾਲਾ ਬੰਦਾ ਇਕੱਲਾ ਇਕੱਲਾ ਆਪ ਦੁਖੀ ਨਹੀਂ ਹੁੰਦਾ, ਖੁਦ ਨਹੀਂ ਦੁਖੀ ਹੁੰਦਾ, ਸਾਰਾ ਪਰਿਵਾਰ ਉਹਦੇ ਨਾਲ ਦੁਖੀ ਹੁੰਦਾ, ਚਾਹੇ ਉਹਦੀ ਮਾਂ ਹੈ, ਚਾਹੇ ਭੈਣ ਹੈ, ਚਾਹੇ ਘਰ ਵਾਲੀ ਹੈ, ਕੋਈ ਵੀ ਹੈ। ਸਾਡੇ ਕੋਲ ਇਹੋ ਜਿਹੇ ਪੇਸ਼ੈਂਟ ਆਉਂਦੇ ਆ ਵੀ ਜਿਹੜਾ ਮਤਲਬ ਨਸ਼ਾ ਇੱਕ ਬੰਦਾ ਕਰਦਾ ਹੁੰਦਾ, ਪਰ ਪ੍ਰਭਾਵਿਤ ਸਾਰਾ ਪਰਿਵਾਰ ਹੁੰਦਾ ਉਹਦੇ ਨਾਲ। ਜਿੰਨਾ ਕਸ਼ਟ ਉਹ ਖੁਦ ਕੱਟਦਾ, ਇਹ ਨਹੀਂ ਉਹ ਛੱਡਣਾ ਨਹੀਂ ਚਾਹੁੰਦਾ, ਛੱਡਣਾ ਵੀ ਚਾਹੁੰਦਾ, ਪਰ ਉਹਨੂੰ ਸਹੀ ਮਾਰਗ ਨਹੀਂ ਮਿਲਦਾ ਜਾਂ ਰਸਤਾ ਨਹੀਂ ਲੱਭਦਾ ਵੀ ਮੈਂ ਛੱਡਾਂ ਕਿਵੇਂ, ਅਤੇ ਉਹ ਸਾਰੀ ਫੈਮਿਲੀ ਨੂੰ ਸਫਰ ਨਾਲ ਕਰਨਾ ਪੈਂਦਾ ਜੀ ਇੱਕ ਨਸ਼ੇੜੀ ਬੰਦੇ ਦੇ।
ਤਾਂ ਆਖਰ 'ਚ ਇੱਕ ਵਾਰ ਆਪਣੀ ਲੋਕੇਸ਼ਨ, ਆਪਣੀ ਟਾਈਮਿੰਗ ਤੇ ਆਪਣਾ ਦੱਸ ਦਿਓ ਕਿ ਹਫ਼ਤੇ ਦੇ ਵਿੱਚ ਕਿੰਨੇ ਦਿਨ ਤੁਸੀਂ ਇੱਥੇ ਅਵੇਲੇਬਲ ਹੁੰਦੇ ਹੋ?
ਵੈਸੇ ਤਾਂ ਅਸੀਂ ਸਾਰਾ ਹਫ਼ਤਾ ਹੀ ਹੁੰਦੇ ਹਾਂ, ਪਰ ਫਿਰ ਵੀ ਬੰਦਾ ਫੋਨ ਕਰਕੇ ਆਵੇ, ਅਪੁਆਇੰਟਮੈਂਟ ਲੈ ਲਵੇ। ਸਾਡਾ ਰੋਡ ਹੈਗਾ ਲੁਧਿਆਣਾ ਟੂ ਚੰਡੀਗੜ੍ਹ ਹਾਈਵੇ ਹੈ ਜੀ, ਨੇੜੇ ਮੋਰਿੰਡਾ ਸ਼ਹਿਰ ਹੈ ਅਤੇ ਆਹ ਸਾਡਾ ਢਾਬਾ ਹੈਗਾ, ਪਹਿਲਾਂ ਢਾਬਾ ਹੁੰਦਾ ਸੀ ਸਾਡਾ, ਅਤੇ ਗਗਨ ਆਯੁਰਵੇਦਾ ਨਾਂ ਦਾ ਸਾਡਾ ਕਲੀਨਿਕ ਹੈਗਾ। ਫੋਨ ਕਰਕੇ ਤੁਹਾਡੀ ਮਤਲਬ ਸਕਰੀਨ 'ਤੇ ਸਾਡਾ ਨੰਬਰ ਫਲੈਸ਼ ਹੋ ਰਿਹਾ, ਸੰਪਰਕ ਕਰਕੇ ਕਿਸੇ ਟਾਈਮ ਵੀ ਬੰਦਾ ਆ ਸਕਦਾ। ਵੈਸੇ ਅਸੀਂ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਤਾਂ ਰੋਜ਼ ਹੀ ਹੁੰਦੇ ਹਾਂ, ਪਰ ਫਿਰ ਵੀ ਅਗਰ ਬੰਦਾ ਫੋਨ ਕਰੇ ਤਾਂ ਅਸੀਂ ਅਵੇਲੇਬਲ ਹੁੰਦੇ ਹਾਂ ਜੀ।
ਜੀ ਜੀ।
ਸੋ ਵੈਦ ਬਲਜਿੰਦਰ ਸਿੰਘ ਜੀ ਨਾਲ ਗੱਲਬਾਤ ਆ ਜਿਹੜੀ ਉਹ ਕੀਤੀ ਗਈ ਆ, ਕੀਤੀ ਹੈ। ਇਹਨਾਂ ਨੇ ਦੱਸਿਆ ਕਿ ਇਹਨਾਂ ਕੋਲ ਵੱਡੇ ਪੱਧਰ ਉੱਤੇ ਸ਼ੂਗਰ ਦੇ ਮਰੀਜ਼ ਅਤੇ ਨਸ਼ਾ ਛੱਡਣ ਦੇ ਚਾਹਵਾਨ ਨੇ ਜਿਹੜੇ ਉਹ ਆਉਂਦੇ ਨੇ ਤੇ ਇਹਨਾਂ ਬਿਮਾਰੀਆਂ ਦਾ, ਇਹਨਾਂ ਸਮੱਸਿਆਵਾਂ ਦੇ ਹੱਲ ਦਾ ਦਾਅਵਾ ਹੈ ਜਿਹੜਾ ਇਹਨਾਂ ਵੱਲੋਂ ਕੀਤਾ ਜਾਂਦਾ ਹੈ। ਤਾਂ ਗੱਲਬਾਤ ਕੀਤੀ ਹੈ ਸ਼ੂਗਰ ਨੂੰ ਲੈ ਕੇ ਅਤੇ ਨਸ਼ੇ ਛੱਡਣ ਨੂੰ ਲੈ ਕੇ ਅਤੇ ਹੋਰ ਵੀ ਸਮੱਸਿਆਵਾਂ ਬਾਰੇ ਚਰਚਾ ਹੈ ਜਿਹੜੀ ਉਹ ਕੀਤੀ ਹੈ। ਤਾਂ ਇਹਨਾਂ ਦੇ ਨੰਬਰ ਨੇ ਜਿਹੜੇ ਉਹ ਸਕਰੀਨ ਤੇ ਦਿੱਤੇ ਹੋਏ ਨੇ। ਅਗਰ ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਜਾਂ ਪੰਜਾਬ ਦੇ ਕਿਸੇ ਵੀ ਕੋਨੇ ਵਿੱਚ ਇਹਨਾਂ ਤੋਂ ਦਵਾਈ ਮੰਗਵਾਉਣੀ ਹੈ ਤਾਂ ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ।